ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਜਿਵੇਂ ਤੁਹਾਨੂੰ ਪਤਾ ਕਿ ਅੱਜ ਮਨਾਣੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹਿਲਾ ਇਨਾਮ 1.5 ਲੱਖ, ਦੂਸਰਾ ਇਨਾਮ ਲੱਖ ਰੁਪਇਆ, ਬੈਸਟਾਂ ਦੇ ਲਈ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਇੱਥੇ ਕਿਹੜੀਆਂ ਚੋਟੀ ਦੀਆਂ ਟੀਮਾਂ ਬਣ ਕੇ ਆ ਰਹੀਆਂ ਨੇ ਤੇ ਉਹਨਾਂ 'ਚ ਕਿਹੜੇ ਕਿਹੜੇ ਪਲੇਅਰ ਖੇਡ ਰਹੇ ਹਨ। ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ, ਚੈਨਲ ਨੂੰ ਕਰ ਲਓ Subscribe ਤੇ ਨਾਲ ਬਣੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਜੋ ਤੁਹਾਨੂੰ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਇਸ ਕਬੱਡੀ ਕੱਪ ਤੇ ਚਾਰ ਖਿਡਾਰੀ ਬਾਹਰੋਂ ਹਨ। ਟੀਮ ਸ਼ੱਕਰਪੁਰ ਵਿੱਚ ਸ਼ਾਜੀ ਸ਼ੱਕਰਪੁਰ, ਫਰਿਆਦ ਸ਼ੱਕਰਪੁਰ, ਰਿੰਕੂ ਖਰੇਟੀ, ਬੂਰੀਆ ਸਿਰਸਰ, ਗੁਰਵਿੰਦਰ ਕਾਂਗਾ ਤੇ ਕੁਲਵੀਰ ਜਟਾਣਾ ਵਰਗੇ ਪਲੇਅਰ ਖੇਡਣਗੇ। ਤੇ ਨਾਲ ਹੀ ਦੋਸਤੋ, ਦਿਓਰੇ ਦੀ ਟੀਮ ਵਿੱਚ ਸ਼ੀਲੂ ਬਾਹੂ ਅਕਬਰਪੁਰ, ਅੰਬਾ ਸੁਰਸਿੰਘ, ਦੀਪ ਦਬੁਰਜੀ, ਮੋਹਿਤ ਧੀਗ, ਰਵੀ ਦਿਓਰਾ ਤੇ ਅਮਨ ਦਿਓਰਾ ਵਰਗੇ ਪਲੇਅਰ ਖੇਡਣਗੇ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ, ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਨਾ। ਇਸ ਤਰ੍ਹਾਂ ਦੀਆਂ ਹੋਰ ਕਬੱਡੀਆਂ ਰਿਲੇਟਡ ਵੀਡੀਓ ਦੇਖਣ ਲਈ ਆਪਣੇ YouTube channel Mr King ਨੂੰ Subscribe ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।